ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ, ਇਹ ਤਾਂ ਸਾਰੇ ਹੀ ਜਾਣਦੇ ਤੇ ਇਸ ਖਜ਼ਾਨੇ ਨੂੰ ਭਰਨ ਦੇ ਲਈ ਸਰਕਾਰੀ ਜ਼ਮੀਨਾਂ ਵੇਚਣ ਦੀ ਤਿਆਰੀ ਵੀ ਹੋ ਗਈ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਇਸ ਫੈਸਲੇ ਦਾ ਵੱਡਾ ਅਸਰ ਬਿਜਲੀ ਬੋਰਡ ਤੇ ਪਵੇਗਾ, ਕਿਉਂਕਿ ਜਿਨ੍ਹਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ, ਉਹਨਾਂ ਵਿੱਚ pspcl ਦੀਆਂ ਜ਼ਮੀਨਾਂ ਵੀ ਸ਼ਾਮਿਲ ਨੇ, ਆਉਂਦੀਆਂ। ਮੁਲਾਜ਼ਮ ਇਸ ਫੈਸਲੇ ਦੇ ਵਿਰੁੱਧ ਲਾਮਬੰਦ ਹੋਏ ਹਨ, ਵਿਰੋਧ ਪ੍ਰਦਰਸ਼ਨ ਵੀ ਕਰ ਰਹੇ ਹਨ, ਪਰ ਉਹਨਾਂ ਦੇ ਆਪਣੇ ਵਿਭਾਗ ਦੇ ਵਿੱਚ ਕੀ ਚੱਲ ਰਿਹਾ ਹੈ, ਇਸ ਤੋਂ ਉਹ ਜ਼ਿਆਦਾ ਚਿੰਤਿਤ ਨਹੀਂ ਲੱਗਦੇ। Punjab State Power Corporation Limited pspcl ਖੁਦ ਇੱਕ ਵੱਡੇ ਵਿੱਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਹਾਲਾਤ ਇਹ ਹਨ ਕਿ ਤਨਖਾਹਾਂ, ਪੈਨਸ਼ਨਾਂ ਤੇ ਰੋਜ਼ਮੱਰਾ ਦੇ ਖਰਚੇ ਚਲਾਉਣ ਦੇ ਲਈ ਵੀ ਹੋਰ ਕਰਜ਼ਾ ਚੱਕਣਾ ਪੈ ਰਿਹਾ ਹੈ, ਲੋਨ ਲੈਣਾ ਪੈ ਰਿਹਾ ਹੈ। ਤੇ ਉਧਰ ਪੰਜਾਬ ਸਰਕਾਰ ਦੇ ਹੀ ਕਈ ਅਜਿਹੇ ਵਿਭਾਗ ਹਨ ਜੋ ਕਿ ਬਿਜਲੀ ਬੋਰਡ ਦੇ ਬਿੱਲ ਨਹੀਂ ਤਾਰ ਰਹੇ, ਕਰੋੜਾਂ ਰੁਪਏ ਦਾ ਬਕਾਇਆ ਉਹਨਾਂ ਦੇ ਵੱਲ ਖੜਾ ਹੈ। ਸਿਰਫ 4 ਵਿਭਾਗ ਹੀ ਅਜਿਹੇ ਹਨ ਜੋ ਕੁੱਲ ਬਕਾਇਆ ਰਕਮ ਦਾ 90% ਤੋਂ ਵੀ ਵੱਧ ਦੇਣ ਲਈ ਜ਼ਿੰਮੇਵਾਰ ਹਨ। ਜੇ pspcl ਦੇ ਡਾਟੇ ਤੇ ਝਾਤ ਮਾਰੀਏ, ਜਿਹੜਾ ਉਹਨਾਂ ਦਾ ਆਪਣਾ ਅੰਕੜਾ ਹੈ, ਪੰਜਾਬ ਸਰਕਾਰ ਦੇ ਵਿਭਾਗਾਂ ਨੇ ਬਿਜਲੀ ਬੋਰਡ ਦਾ 2582 ਕਰੋੜ ਦੇਣਾ ਹੈ। ਜਿਹੜੇ ਵੱਡੇ ਦੇਣਦਾਰ ਹਨ, ਉਹ ਹਨ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ, 1013.7 ਕਰੋੜ ਰੁਪਏ ਇਹਨਾਂ ਨੇ ਬਿਜਲੀ ਬੋਰਡ ਦੇ ਬਿੱਲ ਦੇਣੇ ਨੇ। ਲੋਕਲ ਗਵਰਨਮੈਂਟ 852.4 ਕਰੋੜ, ਰੂਰਲ ਡਿਵੈਲਪਮੈਂਟ ਤੇ ਪੰਚਾਇਤਾਂ ਦਾ ਜਿਹੜਾ ਵਿਭਾਗ ਹੈ, ਉਹਨੇ 382.8 ਕਰੋੜ ਤੇ ਹੈਲਥ ਐਂਡ ਫੈਮਿਲੀ ਵੈਲਫੇਅਰ, ਸਿਹਤ ਮਹਿਕਮਾ ਜਿਹੜਾ ਹੈ, ਉਸ ਨੇ 127.4 ਕਰੋੜ ਬਿਜਲੀ ਬੋਰਡ ਦਾ ਦੇਣਾ। ਜੇ ਇਹਨਾਂ ਚਾਰਾਂ ਵਿਭਾਗਾਂ ਨੂੰ ਹੀ ਆਪਾਂ ਜੋੜ ਲਈਏ ਤਾਂ 2376.3 ਕਰੋੜ ਬਣਦਾ ਹੈ, ਜੋ ਕਿ ਕੁੱਲ ਬਕਾਇਆ ਰਕਮ ਦਾ 92% ਹਿੱਸਾ ਹੈ। ਸਿਰਫ ਇਹਨਾਂ ਚਾਰ ਮਹਿਕਮਿਆਂ ਨੇ 92% ਬਿਜਲੀ ਬੋਰਡ ਦਾ ਜੋ ਬਕਾਇਆ ਖੜਾ ਹੈ ਸਰਕਾਰ ਦੇ ਵਿਭਾਗਾਂ ਵੱਲ, ਅੱਡ ਅੱਡ ਵਿਭਾਗਾਂ ਵੱਲ, ਉਹ ਇਹਨਾਂ ਚਾਰ ਵਿਭਾਗਾਂ ਦਾ ਬਣਦਾ ਹੈ। ਹੋਰ ਜਿਹੜੇ ਵਿਭਾਗ ਨੇ ਜਿਨ੍ਹਾਂ ਨੇ ਬਿੱਲ ਦੇਣਾ ਹੈ, ਉਹਨਾਂ ਦੇ ਵਿੱਚ ਸੀਵਰੇਜ ਬੋਰਡ ਸ਼ਾਮਲ ਹੈ, ਜਿਹਨੇ 61.7 ਕਰੋੜ ਦੇਣੇ ਨੇ। ਹੋਮ ਅਫੇਅਰਸ, ਗ੍ਰਹਿ ਵਿਭਾਗ ਹੈ ਜਿਹੜਾ, 23.9 ਕਰੋੜ ਉਹਨੇ ਦੇਣਾ ਹੈ। ਪਬਲਿਕ ਵਰਕਸ ਨੇ 10.2 ਕਰੋੜ ਦੇਣੇ ਨੇ। ਸਿੱਖਿਆ ਮਹਿਕਮਾ, ਸਕੂਲ ਐਜੂਕੇਸ਼ਨ ਜਿਹੜਾ ਹੈ, ਉਹਨੇ 21 ਕਰੋੜ ਬਕਾਇਆ ਦੇਣਾ। ਜੇ ਆਪਾਂ ਇਹਨਾਂ ਨੂੰ ਵੀ ਜੋੜ ਲੈਂਦੇ ਹਾਂ ਤਾਂ ਹੋਰ 116.8 ਕਰੋੜ ਹੋ ਜਾਂਦਾ ਹੈ, ਜਿਹੜਾ ਬਿਜਲੀ ਬੋਰਡ ਦਾ ਬਕਾਇਆ ਬਿੱਲ ਇਹਨਾਂ ਵਿਭਾਗਾਂ ਵੱਲ ਖੜਾ ਹੈ। ਇਸ ਤੋਂ ਇਲਾਵਾ 46 ਹੋਰ ਜਿਹੜੇ ਛੋਟੇ-ਮੋਟੇ ਵਿਭਾਗ ਨੇ, ਉਹਨਾਂ ਦੇ ਵੱਲ ਕੁੱਲ ਬਕਾਇਆ ਜਿਹੜਾ ਖੜਾ ਹੈ, ਉਹ 89 ਕਰੋੜ ਰੁਪਏ ਦਾ ਖੜਾ ਹੈ। ਉਹ ਵੀ ਬਿਜਲੀ ਦੇ ਬਿੱਲ ਨੇ ਸਾਰੇ ਜਿਹੜੇ ਇਹਨਾਂ ਨੇ ਅੱਜ ਤੱਕ ਨਹੀਂ ਤਾਰੇ।
ਪਿਛਲੇ ਸਾਲ ਬਿਜਲੀ ਬੋਰਡ ਦੇ ਇੰਜੀਨੀਅਰਾਂ ਦੀ ਜਿਹੜੀ ਐਸੋਸੀਏਸ਼ਨ ਬਣੀ ਹੋਈ ਹੈ, ਉਹਨਾਂ ਨੇ Punjab State Electricity Regulation Commission, PSERC ਨੂੰ ਕਿਹਾ ਸੀ ਕਿ ਤੁਸੀਂ ਸੁਓ ਮੋਟੋ ਨੋਟਿਸ ਲਵੋ ਜੋ ਸਾਡੇ ਸਰਕਾਰ ਦੇ ਵੱਲ ਬਕਾਏ ਖੜ੍ਹੇ ਨੇ, ਤਾਂ ਕਿ ਲੋਕਾਂ ਦੇ ਹਿੱਤਾਂ ਨੂੰ ਬਚਾਇਆ ਜਾ ਸਕੇ। ਇਹ ਅਪੀਲ ਕੀਤੀ ਸੀ, ਬਸ ਇੰਨਾ ਕੁ ਐਕਸ਼ਨ ਬਿਜਲੀ ਬੋਰਡ ਵੱਲੋਂ ਲਿਆ ਗਿਆ ਸੀ ਇਹਨਾਂ ਬਕਾਇਆਂ ਨੂੰ ਰਿਕਵਰ ਕਰਨ ਵਾਸਤੇ। ਇੱਕ ਸੀਨੀਅਰ pspcl ਦੇ ਅਧਿਕਾਰੀ ਦੇ ਦੱਸਣ ਮੁਤਾਬਕ 2023 ਦੇ ਵਿੱਚ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਗਈ ਸੀ, OTS ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਵਾਰ-ਵਾਰ ਐਕਸਟੈਂਸ਼ਨ ਦੇਣ ਦੇ ਬਾਵਜੂਦ ਵੀ ਕਿਸੇ ਵੱਡੇ ਡਿਫਾਲਟਰ ਨੇ ਆਪਣਾ ਬਿੱਲ ਨਹੀਂ ਤਾਰਿਆ। ਕੋਈ ਕਿਸੇ ਨੂੰ ਡਰ ਖੌਫ ਨਹੀਂ ਹੈ ਕਿ ਜੇ ਅਸੀਂ ਬਿੱਲ ਨਹੀਂ ਤਾਰਾਂਗੇ ਤਾਂ ਸਾਡਾ ਕਨੈਕਸ਼ਨ ਕੱਟਿਆ ਜਾਊਗਾ ਜਾਂ ਸਾਡੇ ਤੇ ਕੋਈ ਐਕਸ਼ਨ ਹੋਊ। pspcl ਨੇ ਸਾਰੀਆਂ ਸ਼੍ਰੇਣੀਆਂ ਦੇ ਬਿੱਲ ਜਿਹੜੇ ਨੇ, ਸਿਰਫ ਖੇਤੀਬਾੜੀ ਨੂੰ ਛੱਡ ਕੇ ਬਾਕੀ ਸਾਰੀਆਂ ਕੈਟਾਗਰੀਆਂ ਦੇ ਬਿੱਲਾਂ ਨੂੰ, ਬਕਾਇਆ ਨੂੰ ਕਲੀਅਰ ਕਰਨ ਵਾਸਤੇ ਇਸ OTS scheme ਦੀ ਪਟੀਸ਼ਨ ਪਾਈ ਸੀ, ਜਿਸ ਤੋਂ ਕਮਿਸ਼ਨ ਨੇ 3 ਮਹੀਨੇ ਵਾਸਤੇ ਪਹਿਲਾਂ ਇਹਦੀ ਮਨਜ਼ੂਰੀ ਦਿੱਤੀ ਤੇ ਇਸ ਤੋਂ ਬਾਅਦ ਜਦੋਂ ਕੋਈ ਰਿਸਪਾਂਸ ਨਹੀਂ ਆਇਆ, ਕਿਸੇ ਨੇ ਬਿੱਲ ਨਹੀਂ ਕਲੀਅਰ ਕੀਤਾ, ਦੋ ਵਾਰ ਇਸ ਦੀ ਜਿਹੜੀ ਤਰੀਕ ਹੈ ਉਹਨੂੰ ਅੱਗੇ ਵਧਾਇਆ ਗਿਆ, ਐਕਸਟੈਂਸ਼ਨ ਦਿੱਤੀ ਗਈ, ਪਰ ਫਿਰ ਵੀ ਕੋਈ ਫਰਕ ਨਹੀਂ ਪਿਆ। ਕਿਸੇ ਨੇ ਵੀ ਪੈਸੇ ਨਹੀਂ ਦਿੱਤੇ, ਕਿਸੇ ਨੇ ਵੀ ਆਪਣਾ ਬਿੱਲ ਨਹੀਂ ਤਾਰਿਆ। ਹੁਣ pspcl ਦੇ ਆਪਣੇ ਹਾਲਾਤ ਇਹੋ ਜਿਹੇ ਹਨ ਕਿ ਪਿਛਲੇ ਸਾਲ ਜਨਵਰੀ ਦੇ ਵਿੱਚ, ਜਨਵਰੀ 2024 ਦੇ ਵਿੱਚ 800 ਕਰੋੜ ਦਾ ਕਰਜ਼ਾ ਚੱਕਣਾ ਪਿਆ ਸੀ ਤਾਂ ਕਿ ਜਿਹੜੀਆਂ ਜ਼ਰੂਰੀ ਅਦਾਇਗੀਆਂ ਨੇ ਬਿਜਲੀ ਖਰੀਦਣ ਦੀ ਜਾਂ ਹੋਰ ਜਿਹੜੀਆਂ ਪੇਮੈਂਟਸ ਨੇ, ਉਸ ਤੋਂ ਡਿਫਾਲਟ ਨਾ ਹੋ ਜਾਵੇ। ਡਿਫਾਲਟ ਤੋਂ ਬਚਣ ਦੇ ਲਈ 800 ਕਰੋੜ ਦਾ ਕਰਜ਼ਾ ਲਿਆ ਗਿਆ ਸੀ। ਇੱਕ ਸੀਨੀਅਰ ਅਫਸਰ ਦੇ ਦੱਸਣ ਮੁਤਾਬਕ ਬਿਜਲੀ ਖਰੀਦਣ, ਕੋਲੇ ਦੀ ਪੇਮੈਂਟ ਹੁੰਦੀ ਹੈ, ਕੋਲੇ ਦੀ ਅਦਾਇਗੀ ਹੁੰਦੀ ਹੈ, ਰੇਲਵੇ ਦੇ ਕਿਰਾਏ ਨੇ ਤੇ ਹੋਰ ਵੀ ਕਈ ਅਜਿਹੇ ਖਰਚੇ ਹੁੰਦੇ ਨੇ ਜਿਨ੍ਹਾਂ ਤੋਂ ਤੁਸੀਂ ਬਚ ਨਹੀਂ ਸਕਦੇ। ਇਹ ਸਾਰਿਆਂ ਨੂੰ ਤਾਰਨ ਦੇ ਲਈ, ਇਹ ਖਰਚੇ ਕਵਰ ਕਰਨ ਦੇ ਲਈ ਕਰਜ਼ਾ ਲੈਣਾ ਹੀ ਪਏਗਾ। ਸਾਡੇ ਕੋਲ ਹੋਰ ਕੋਈ ਰਸਤਾ ਬਚਦਾ ਨਹੀਂ ਸੀ, ਹੋਰ ਕੋਈ ਹੱਲ ਨਹੀਂ ਹੈ। pspcl ਦੇ ਇੱਕ ਸਾਬਕਾ ਚੀਫ ਇੰਜੀਨੀਅਰ ਨੇ ਵੀ ਇਸ ਕਰਜ਼ੇ ਦੀ, ਇਸ ਲੋਨ ਦੀ ਪੁਸ਼ਟੀ ਕੀਤੀ ਹੈ ਤੇ ਇਹਨਾਂ ਹਾਲਾਤਾਂ ਦੇ ਲਈ ਸਿਆਸੀ ਮਜਬੂਰੀਆਂ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਹੈ। ਇਸ ਦੇ ਚਲਦੇ ਇਹ ਸਾਰਾ ਕੁਝ ਹੋ ਰਿਹਾ ਹੈ, ਹਾਲਾਤ ਇੱਥੇ ਤੱਕ ਪਹੁੰਚੇ। ਇੱਕ ਹੋਰ ਅਫਸਰ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਵਿਭਾਗਾਂ ਦਾ ਕਨੈਕਸ਼ਨ ਤਾਂ ਨਹੀਂ ਕੱਟਦੇ ਕਿ ਜੇ ਕਨੈਕਸ਼ਨ ਕੱਟਾਂਗੇ ਤਾਂ ਇਸ ਦਾ ਅਸਰ ਵੀ ਆਮ ਆਦਮੀ ਤੇ ਹੀ ਪੈਣਾ, ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੋਣਗੇ, ਤੰਗ ਹੋਣਗੇ। ਇਸ ਕਰਕੇ ਅਸੀਂ ਕਨੈਕਸ਼ਨ ਨਹੀਂ ਕੱਟਦੇ। ਜੇ ਬਿੱਲ ਨਹੀਂ ਮਿਲਦਾ ਤਾਂ ਵੀ ਅਸੀਂ ਕਨੈਕਸ਼ਨ ਜਾਰੀ ਰੱਖਦੇ ਹਾਂ। ਬਿੱਲ ਭਰੇ ਜਾਂ ਨਾ ਭਰੇ, ਸਾਨੂੰ ਕਨੈਕਸ਼ਨ ਜਾਰੀ ਰੱਖਣਾ ਪੈਂਦਾ। ਹੁਣ ਜੇ ਤੁਸੀਂ ਜ਼ੋਨ ਵਾਈਜ਼ ਵੀ ਇਹ ਸਾਰੇ ਅੰਕੜੇ ਦੇਖਦੇ ਹੋ ਤਾਂ ਸਾਊਥ ਜ਼ੋਨ ਜਿਹੜੀ ਹੈ ਉਹ ਸਭ ਤੋਂ ਮੋਹਰੀ ਹੈ, 6777.2 ਕਰੋੜ ਦੇ ਬਕਾਏ ਨੇ। ਇਸ ਤੋਂ ਬਾਅਦ ਜਿਹੜੀ ਬਾਰਡਰ ਜ਼ੋਨ ਹੈ, ਸਰਹੱਦੀ ਇਲਾਕਾ ਆ ਜਾਂਦਾ ਹੈ, ਉਹ 621.6 ਕਰੋੜ ਦੇ ਨਾਲ ਦੂਜੇ ਨੰਬਰ ਤੇ ਹੈ। ਵੈਸਟ ਜ਼ੋਨ ਦਾ ਕੁੱਲ ਬਕਾਇਆ 600 ਕਰੋੜ ਦਾ ਹੈ ਤੇ ਨਾਰਥ ਜ਼ੋਨ 395.6 ਕਰੋੜ ਦੀ ਬਿਜਲੀ ਬੋਰਡ ਦੀ ਦੇਣਦਾਰੀ ਖੜ੍ਹੀ ਹੈ, ਉਹਨਾਂ ਨੇ ਦੇਣਾ ਹੈ। ਸਭ ਤੋਂ ਘੱਟ ਜਿਹੜਾ ਡਿਫਾਲਟ ਹੈ, ਉਹ ਸੈਂਟਰਲ ਜ਼ੋਨ ਦਾ ਹੈ, ਜਿਸ ਨੇ 287.6 ਕਰੋੜ ਰੁਪਏ ਬਿਜਲੀ ਬੋਰਡ ਦੇ ਦੇਣੇ। ਹੁਣ ਇਹ ਕੁੱਲ ਮਿਲਾ ਕੇ ਸਾਡੇ ਬਿਜਲੀ ਬੋਰਡ ਦੇ ਇਹ ਹਾਲਾਤ ਬਣੇ ਹੋਏ ਨੇ, ਵਿੱਤੀ ਸੰਕਟ ਇੰਨਾ ਗਹਿਰਾ ਹੋਇਆ ਹੋਇਆ। ਲੇਕਿਨ ਇਸ ਮਸਲੇ ਤੇ ਤੁਸੀਂ ਕਦੇ ਵੀ ਕੋਈ ਵੀ ਇਹਨਾਂ ਦਾ ਮੁਲਾਜ਼ਮ ਹੜਤਾਲ ਕਰਦਾ ਨਹੀਂ ਸੁਣਿਆ, ਕਦੇ ਕੋਈ ਧਰਨਾ ਨਹੀਂ ਮਾਰਿਆ ਗਿਆ, ਕਦੇ ਕਿਸੇ ਨੇ ਇਹਨਾਂ ਵਿਭਾਗਾਂ ਦੇ ਦਫ਼ਤਰਾਂ ਦੇ ਸਾਹਮਣੇ ਰੋਸ ਪ੍ਰਦਰਸ਼ਨ ਨਹੀਂ ਕੀਤਾ ਕਿ ਤੁਸੀਂ ਸਾਡਾ ਕਰੋੜਾਂ ਰੁਪਇਆ ਦਾ ਬਕਾਇਆ ਦੇਣਾ ਹੈ, ਕਦੋਂ ਦਓਗੇ, ਕਦੋਂ ਸਾਡੇ ਪੈਸੇ ਭਰੋਗੇ, ਆਪਣਾ ਬਿੱਲ ਕਦੋਂ ਤਾਰੋਗੇ। ਇਸ ਤਰ੍ਹਾਂ ਦੀ ਕਦੇ ਵੀ ਤੁਸੀਂ ਖਬਰ ਕਦੇ ਨਹੀਂ ਸੁਣੀ ਹੋਣੀ ਕਿ ਕਦੇ ਵੀ ਕਿਤੇ ਕੋਈ ਕੋਸ਼ਿਸ਼ ਹੋਈ ਹੋਵੇ ਪੀਐਸਪੀਸੀਐਲ ਨੇ ਆਪਣੇ ਬਕਾਏ ਲੈਣ ਦੀ, ਆਪਣਾ ਜਿਹੜਾ ਬਿੱਲ ਪੈਂਡਿੰਗ ਪਿਆ ਹੈ, ਜਿਹੜਾ ਇਹਨਾਂ ਵਿਭਾਗਾਂ ਵੱਲੋਂ ਤਾਰਿਆ ਨਹੀਂ ਗਿਆ, ਉਸ ਨੂੰ ਰਿਕਵਰ ਕਰਨ ਦੇ ਵਾਸਤੇ ਕੋਈ ਐਫਰਟ ਕੀਤੀ ਗਈ ਹੋਵੇ, ਕੋਈ ਕੋਸ਼ਿਸ਼ ਕੀਤੀ ਗਈ ਹੋਵੇ, ਇਸ ਦਾ ਜ਼ਿਕਰ ਅਸੀਂ ਅੱਜ ਤੱਕ ਨਹੀਂ ਸੁਣਿਆ। ਲੇਕਿਨ ਕਿਸੇ ਇੱਕ ਇੰਜੀਨੀਅਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਹੋ ਜਾਂਦਾ, ਉਸ ਦੇ ਖਿਲਾਫ ਘੰਟੇ ਦੇ ਅੰਦਰ ਅੰਦਰ ਸਾਰੇ ਇੰਜੀਨੀਅਰ ਇਕੱਠੇ ਹੋ ਕੇ ਧਰਨਾ ਮਾਰ ਦਿੰਦੇ ਨੇ ਆਪਣੇ ਹੀ ਵਿਭਾਗ ਦੇ ਅੰਦਰ, ਆਪਣੇ ਹੀ ਅਧਿਕਾਰੀਆਂ ਦੇ ਖਿਲਾਫ ਕਿ ਤੁਸੀਂ ਕਾਰਨ ਦੱਸੋ ਨੋਟਿਸ ਦੱਸੋ ਕਿਵੇਂ ਜਾਰੀ ਕਰ ਦਿੱਤਾ, ਤੁਸੀਂ ਸਾਡੇ ਤੇ ਐਕਸ਼ਨ ਨਹੀਂ ਲੈ ਸਕਦੇ। ਉਦੋਂ ਸਾਰਿਆਂ ਦਾ ਏਕਾ ਹੋ ਜਾਂਦਾ ਹੈ। ਲੇਕਿਨ ਜਦੋਂ ਵਿਭਾਗ ਨੂੰ ਬਚਾਉਣਾ ਹੈ, ਜਦੋਂ ਤੁਸੀਂ ਬਕਾਏ ਇਕੱਠੇ ਕਰਨੇ ਨੇ, ਉਦੋਂ ਕੋਈ ਜਥੇਬੰਦੀ ਸਾਹਮਣੇ ਨਹੀਂ ਆਉਂਦੀ, ਕੋਈ ਇਕੱਠ ਨਹੀਂ ਹੁੰਦਾ, ਕੋਈ ਹੜਤਾਲ ਨਹੀਂ ਕਰਦਾ, ਕੋਈ ਧਰਨੇ ਪ੍ਰਦਰਸ਼ਨ ਨਹੀਂ ਕਰਦਾ। ਲੇਕਿਨ ਬਾਕੀ ਸਮਾਂ ਛੋਟੀਆਂ-ਛੋਟੀਆਂ ਗੱਲਾਂ ਤੇ ਹਰ ਮੌਕੇ ਤੇ ਪੈਰ-ਪੈਰ ਤੇ ਧਰਨੇ ਲਾਉਣ ਨੂੰ ਤਿਆਰ ਹੋ ਜਾਂਦੇ ਨੇ, ਹੜਤਾਲਾਂ ਕਰਨ ਨੂੰ ਤਿਆਰ ਹੋ ਜਾਂਦੇ। ਕੀ ਇਹੀ ਸਰਕਾਰੀ ਮਹਿਕਮਿਆਂ ਦਾ ਕੰਮ ਹੈ? ਕਿ ਇਸੇ ਨੂੰ ਸਰਕਾਰੀ ਨੌਕਰੀ ਕਹਿੰਦੇ ਨੇ ਕਿ ਜਿਹੜੇ ਤੁਹਾਡੇ ਆਪਣੇ ਕੰਮ ਨੇ, ਜਿਹੜੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਉਸ ਨੂੰ ਤੁਸੀਂ ਨਿਭਾਓਗੇ ਨਹੀਂ, ਉਸ ਨੂੰ ਤੁਸੀਂ ਪੂਰਾ ਨਹੀਂ ਕਰੋਗੇ, ਬਸ ਤੁਹਾਡੇ ਤੇ ਕੋਈ ਐਕਸ਼ਨ ਆ ਜਾਵੇ, ਤੁਹਾਨੂੰ ਕੋਈ ਕੰਮ ਕਰਨ ਨੂੰ ਕਹਿ ਦੇਵੇ ਜਾਂ ਇਹ ਪੁੱਛ ਲਵੇ ਕਿ ਇਹ ਕੰਮ ਤੁਸੀਂ ਕਿਉਂ ਨਹੀਂ ਕੀਤਾ, ਤਾਂ ਤੁਸੀਂ ਹੜਤਾਲ ਤੇ ਉਤਾਰੂ ਹੋ ਜਾਂਦੇ ਹੋ, ਧਰਨੇ ਪ੍ਰਦਰਸ਼ਨਾਂ ਤੇ ਉਤਾਰੂ ਹੋ ਜਾਂਦੇ ਹੋ। ਇੱਥੇ ਸਰਕਾਰਾਂ ਵੀ ਸਵਾਲ ਦੇ ਘੇਰੇ ਦੇ ਵਿੱਚ ਆਉਂਦੀਆਂ ਨੇ। ਇੱਕ ਪਾਸੇ 2500 ਕਰੋੜ ਤੋਂ ਜ਼ਿਆਦਾ ਲੈਣਾ ਹੈ, ਬਿੱਲ ਪੈਂਡਿੰਗ ਪਏ ਨੇ, ਉਹ ਰਿਕਵਰ ਕਰਨ ਦੀ ਬਜਾਏ ਤੁਸੀਂ 800 ਕਰੋੜ ਦਾ ਨਵਾਂ ਲੋਨ ਲੈ ਰਹੇ ਹੋ, ਨਵਾਂ ਕਰਜ਼ਾ ਲੈ ਰਹੇ ਹੋ, ਫਿਰ ਉਸ ਕਰਜ਼ੇ ਨੂੰ ਤਾਰਨ ਵਾਸਤੇ ਤੁਸੀਂ ਉਹਦਾ ਵਿਆਜ ਵੀ ਭਰ ਰਹੇ ਹੋ। ਇਹ ਖਰਚਿਆਂ ਤੋਂ ਬਚਿਆ ਜਾ ਸਕਦਾ ਸੀ, ਸਿਰਫ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦੀ ਜ਼ਰੂਰਤ ਸੀ, ਲੇਕਿਨ ਉਹ ਇਮਾਨਦਾਰੀ ਦਿਖਾਈ ਨਹੀਂ ਜਾਂਦੀ। ਇਸ ਤੋਂ ਇਲਾਵਾ ਜੇ ਵਿੱਤੀ ਹਾਲਾਤ ਇੰਨੇ ਮਾੜੇ ਨੇ ਤਾਂ ਫੇਰ ਫ੍ਰੀ ਬਿਜਲੀ ਦੇ ਗੱਫੇ ਉਹ ਕਿਉਂ ਦਿੱਤੇ ਜਾ ਰਹੇ?
ਸਾਲਾਨਾ ਪੰਜਾਬ ਦਾ ਬਿਜਲੀ ਸਬਸਿਡੀ ਦਾ ਅਮਾਊਂਟ 20,000 ਕਰੋੜ ਨੂੰ ਟੱਪ ਗਿਆ ਹੈ। 10,000 ਕਰੋੜ ਦੀ ਖੇਤੀਬਾੜੀ ਸੈਕਟਰ ਨੂੰ ਬਿਜਲੀ ਚਲੀ ਜਾਂਦੀ ਹੈ, ਜਿਹੜੀ ਮੁਫਤ ਬਿਜਲੀ ਜਾਂਦੀ ਹੈ ਮੋਟਰਾਂ ਦੀ, ਟਿਊਬਵੈੱਲਾਂ ਦੀ, ਤੇ 10,000 ਕਰੋੜ ਹੀ ਘਰੇਲੂ ਖਪਤਕਾਰਾਂ ਨੂੰ ਚਲਿਆ ਜਾਂਦਾ ਹੈ, ਜਿਹੜੀ 2 ਮਹੀਨੇ ਦੇ ਵਿੱਚ 600 ਯੂਨਿਟ ਮੁਫਤ ਦਿੱਤੇ ਜਾਂਦੇ ਨੇ। ਉਹ ਬਿਜਲੀ ਦੀ ਸਬਸਿਡੀ 10-10 ਹਜ਼ਾਰ ਕਰੋੜ ਦੀ ਦੋਨਾਂ ਖੇਤਰਾਂ 'ਚ ਹੈ। ਕੁੱਲ ਬਿਜਲੀ ਸਬਸਿਡੀ ਦਾ ਹੀ 20,000 ਕਰੋੜ ਰੁਪਏ ਦਾ ਸਾਲਾਨਾ ਬਿੱਲ ਹੈ। ਪੰਜਾਬ ਸਰਕਾਰ ਦੇ ਹਾਲਾਤ ਕੀ ਨੇ, ਕਰਜ਼ਾ ਕਿੰਨੇ ਲੱਖ ਕਰੋੜ ਦਾ ਚੜ੍ਹਿਆ ਹੋਇਆ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਅੱਗੇ ਵਿਭਾਗਾਂ ਦਾ ਵੀ ਇਹੀ ਹਾਲ ਹੈ। ਅੱਡ ਅੱਡ ਡਿਪਾਰਟਮੈਂਟ ਉਹਨੇ ਵੱਖਰੇ ਲੋਨ ਲਏ ਹੋਏ ਨੇ, ਵੱਖਰੇ ਕਰਜ਼ੇ ਉਹਨਾਂ ਡਿਪਾਰਟਮੈਂਟਾਂ ਤੇ ਚੜ੍ਹੇ ਹੋਏ ਨੇ, ਪਰ ਫੇਰ ਵੀ ਕੋਈ ਸਰਕਾਰ, ਕੋਈ ਸਿਆਸੀ ਪਾਰਟੀ, ਕੋਈ ਸਰਕਾਰੀ ਅਫਸਰ ਜੁਰਤ ਨਹੀਂ ਦਿਖਾਉਂਦਾ ਕੋਈ ਸਖਤ ਫੈਸਲਾ ਲੈਣ ਦੀ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਵਿਭਾਗ ਦੇ ਜਾਂ ਸਰਕਾਰ ਦੇ ਵਿੱਤੀ ਹਾਲਾਤ ਠੀਕ ਕੀਤੇ ਜਾਣ। ਉਸ ਤਰ੍ਹਾਂ ਦੇ ਸਖਤ ਫੈਸਲੇ ਲੈਣ ਤੋਂ ਸਾਰੇ ਹੀ ਘਬਰਾਉਂਦੇ ਨੇ, ਕੋਈ ਵੀ ਜੁਰਤ ਨਹੀਂ ਕਰਦਾ। ਇਹ ਵੀ ਸ਼ਾਇਦ ਇੱਕ ਵਾਰ ਪਹਿਲਾਂ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਸਰਕਾਰ ਨੇ 9000 ਕਿਸਾਨਾਂ ਦੀ, ਵੱਡੇ ਕਿਸਾਨਾਂ ਦੀ ਲਿਸਟ ਤਿਆਰ ਕੀਤੀ ਹੋਈ ਹੈ, ਜਿਨ੍ਹਾਂ ਨੂੰ ਸਬਸਿਡੀ ਦੇਣ ਦੀ ਲੋੜ ਨਹੀਂ, ਫ੍ਰੀ ਬਿਜਲੀ ਦੇਣੀ ਨਹੀਂ ਚਾਹੀਦੀ, ਕਿਉਂਕਿ ਉਹ ਰੱਜੇ ਪੁੱਜੇ ਘਰਾਂ ਦੇ ਨੇ, ਵੱਡੀਆਂ ਜ਼ਮੀਨਾਂ ਦੇ ਮਾਲਕ ਨੇ। ਉਹ 9000 ਵੱਡੇ ਕਿਸਾਨਾਂ ਤੋਂ ਵੀ ਹਜੇ ਤੱਕ ਮੁਫਤ ਬਿਜਲੀ ਦੀ ਸਹੂਲਤ ਵਾਪਸ ਨਹੀਂ ਲਈ ਗਈ, ਕਿਉਂਕਿ ਲੱਗਦਾ ਹੈ ਕਿ ਇਹਦਾ ਵਿਰੋਧ ਹੋਏਗਾ, ਫਿਰ ਸਰਕਾਰ ਨੂੰ ਲੋਕਾਂ ਦੇ ਪ੍ਰਦਰਸ਼ਨ ਝੱਲਣੇ ਪੈਣਗੇ, ਸ਼ਾਇਦ ਵੋਟਾਂ ਦੇ ਵਿੱਚ ਨੁਕਸਾਨ ਹੋ ਜਾਵੇ। ਇਸ ਕਰਕੇ 9000 ਬੰਦੇ ਤੋਂ ਵੀ ਬਿੱਲ ਲੈਣਾ ਜਿਹੜਾ ਹੈ ਉਹ ਮੁਸ਼ਕਿਲ ਲੱਗ ਰਿਹਾ ਹੈ, ਔਖਾ ਲੱਗ ਰਿਹਾ ਹੈ। ਉਹ ਫੈਸਲਾ ਵੀ ਕੋਈ ਲੈਣ ਨੂੰ ਤਿਆਰ ਨਹੀਂ। ਲੇਕਿਨ ਕੀ ਇਹ ਸਿਰਫ ਪੋਲੀਟੀਕਲ ਕੰਪਲਸ਼ਨ ਹੈ, ਕੋਈ ਸਿਆਸੀ ਮਜਬੂਰੀ ਹੈ, ਜਾਂ ਫਿਰ ਬੜੇ ਸੋਚੇ ਸਮਝੇ ਤਰੀਕੇ ਨਾਲ ਇਹ ਸਾਰੇ ਵਿਭਾਗਾਂ ਨੂੰ ਹੌਲੀ-ਹੌਲੀ ਨਿਜੀਕਰਨ ਵਾਲੇ ਰਸਤੇ ਤੇ ਤੋਰਿਆ ਜਾ ਰਿਹਾ ਹੈ? ਬਹਾਨਾ ਇਹ ਬਣਾਇਆ ਜਾਏਗਾ ਕਿ ਘਾਟੇ ਬਹੁਤ ਪੈ ਗਏ, ਹੁਣ ਇਹ ਵਿਭਾਗ ਚੱਲ ਨਹੀਂ ਸਕਦਾ, ਸਾਡੇ ਹੱਥ ਖੜ੍ਹੇ ਨੇ ਤੇ ਸਾਰੇ ਮਹਿਕਮੇ ਨੂੰ ਇਹਦਾ ਨਿਜੀਕਰਨ ਕਰ ਦਿਓ, ਪ੍ਰਾਈਵੇਟ ਹੱਥਾਂ ਦੇ ਵਿੱਚ ਸੌਂਪ ਦਿਓ, ਉਹ ਆਪੇ ਚਲਾਉਣਗੇ। ਲੇਕਿਨ ਜਦੋਂ ਨਿਜੀਕਰਨ ਹੋਏਗਾ, ਫਿਰ ਵੀ ਤਾਂ ਤੁਹਾਨੂੰ ਬਿੱਲ ਦੇਣੇ ਪੈਣਗੇ। ਉਦੋਂ ਵੀ ਕੀ ਤੁਸੀਂ ਡਿਫਾਲਟ ਇਸੇ ਤਰੀਕੇ ਨਾਲ ਕਰ ਸਕੋਗੇ ਕਿ ਨਿੱਜੀ ਪਲੇਅਰਾਂ ਦਾ 3000, 2000 ਕਰੋੜ ਰੁਪਇਆ ਤੁਸੀਂ ਰੋਕ ਕੇ ਬੈਠ ਜਾਓਗੇ? ਉਦੋਂ ਵੀ ਤਾਂ ਬਿੱਲ ਤਾਰਨੇ ਪੈਣਗੇ। ਲੇਕਿਨ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਸੋਚੇ ਸਮਝੇ ਤਰੀਕੇ ਨਾਲ, ਹੌਲੀ-ਹੌਲੀ ਹਰ ਡਿਪਾਰਟਮੈਂਟ ਦੇ ਵਿੱਚ ਇਹੀ ਕੁਝ ਹੋ ਰਿਹਾ ਹੈ। ਤੁਸੀਂ ਸਿੱਖਿਆ ਦਾ ਖੇਤਰ ਦੇਖ ਲਵੋ, ਪ੍ਰਾਈਵੇਟ ਸੈਕਟਰ ਦੇ ਹੱਥਾਂ ਦੇ ਵਿੱਚ ਪੂਰੇ ਤਰੀਕੇ ਨਾਲ ਚਲਿਆ ਗਿਆ ਹੈ। ਸਰਕਾਰੀ ਯੂਨੀਵਰਸਿਟੀਆਂ ਦਾ ਬੁਰਾ ਹਾਲ ਹੈ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਹੈ, ਲੇਕਿਨ ਨਿੱਜੀ ਯੂਨੀਵਰਸਿਟੀਆਂ, ਨਿੱਜੀ ਸਕੂਲ ਕਰੋੜਾਂ ਰੁਪਏ ਕਮਾ ਰਹੇ। ਇਹੀ ਸਿਹਤ ਖੇਤਰ ਦਾ ਹਾਲ ਹੈ। ਸਰਕਾਰੀ ਹਸਪਤਾਲਾਂ ਦਾ ਹਾਲ ਦੇਖ ਲਓ, ਬੁਰਾ ਹਾਲ ਹੈ, ਕੋਈ ਸਹੂਲਤਾਂ ਨਹੀਂ ਮਿਲਦੀਆਂ, ਲੇਕਿਨ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹ 5 ਸਟਾਰ ਹੋਟਲਾਂ ਦੇ ਵਾਂਗੂ ਚਲਾਏ ਜਾ ਰਹੇ ਨੇ। ਲੱਖਾਂ ਰੁਪਏ ਸਿਹਤ ਸੁਵਿਧਾਵਾਂ ਦੇਣ ਦੇ ਨਾਮ ਦੇ ਉੱਤੇ ਬਟੋਰੇ ਜਾ ਰਹੇ ਨੇ, ਕਰੋੜਾਂ ਰੁਪਏ ਦੀ ਕਮਾਈ ਉਹ ਨਿੱਜੀ ਹਸਪਤਾਲ ਕਰ ਰਹੇ ਨੇ ਤੇ ਸਾਰੇ ਦਾ ਸਾਰਾ ਸੈਕਟਰ ਉਹ ਨਿੱਜੀ ਹੱਥਾਂ ਦੇ ਵਿੱਚ ਚਲਿਆ ਗਿਆ ਹੈ।
ਇਸ ਤੋਂ ਇਲਾਵਾ ਬਾਕੀ ਡਿਪਾਰਟਮੈਂਟ ਵੀ ਹੌਲੀ-ਹੌਲੀ ਇਸੇ ਤਰੀਕੇ ਨਾਲ ਨਿੱਜੀਕਰਨ ਵੱਲ ਵਧ ਰਹੇ ਨੇ, ਕਿਉਂਕਿ ਸਰਕਾਰੀ ਮੁਲਾਜ਼ਮ ਇਮਾਨਦਾਰੀ ਨਾਲ ਆਪਣਾ ਕੰਮ ਨਹੀਂ ਕਰਨਾ ਚਾਹੁੰਦੇ। ਸਰਕਾਰਾਂ ਜਾਂ ਸਿਆਸੀ ਲੋਕ ਉਹ ਇਹਨਾਂ ਨਿੱਜੀ ਪਲੇਅਰਾਂ ਦੇ ਹੱਥਾਂ ਦੇ ਵਿੱਚ ਖੇਡਦੇ ਨੇ, ਉਹਨਾਂ ਤੋਂ ਲਾਹੇ ਲੈਂਦੇ ਨੇ, ਉਹਨਾਂ ਤੋਂ ਫੰਡ ਲੈਂਦੇ ਨੇ ਤੇ ਉਹਨਾਂ ਦੇ ਹਿੱਤਾਂ ਨੂੰ ਬਚਾਉਂਦੇ ਨੇ। ਆਮ ਲੋਕਾਂ ਦੇ ਹਿੱਤਾਂ ਦੀ ਕੋਈ ਨਹੀਂ ਸੋਚਦਾ। ਲੇਕਿਨ ਜਦੋਂ ਇਹ ਨਿੱਜੀਕਰਨ ਦਾ ਫੈਸਲਾ ਹੋ ਜਾਵੇਗਾ, ਉਸ ਤੋਂ ਬਾਅਦ ਲੋਕ ਮਹਿੰਗੇ ਭਾਅ 'ਤੇ ਬਿਜਲੀ ਵੀ ਖਰੀਦਣਗੇ, ਬਿੱਲ ਵੀ ਤਾਰਨਗੇ ਤੇ ਉਦੋਂ ਰੋਸ ਪ੍ਰਦਰਸ਼ਨ ਵੀ ਕਰਨਗੇ, ਉਦੋਂ ਮੁਜ਼ਾਹਰੇ ਵੀ ਕਰਨਗੇ, ਧਰਨੇ ਵੀ ਲਾਉਣਗੇ, ਲੇਕਿਨ ਹੋਣਾ ਕੁਛ ਨਹੀਂ। ਪਰ ਜਦੋਂ ਇਹ ਸਰਕਾਰੀ ਮਹਿਕਮੇ ਚੱਲ ਰਹੇ ਹੁੰਦੇ ਨੇ, ਉਦੋਂ ਇਹ ਠੀਕ ਤਰੀਕੇ ਨਾਲ ਚੱਲਣ, ਆਪਣਾ ਕੰਮ ਲੋਕ ਇਮਾਨਦਾਰੀ ਨਾਲ ਕਰਨ, ਕੋਈ ਉਹਦੇ ਵੱਲ ਧਿਆਨ ਨਹੀਂ ਦਿੰਦਾ। ਉਦੋਂ ਸਾਰਿਆਂ ਨੂੰ ਇਹ ਹੁੰਦਾ ਹੈ ਕਿ ਸਾਨੂੰ ਦੱਸੋ ਕੀ ਫਾਇਦਾ ਮਿਲੂਗਾ, ਸਾਡਾ ਲਾਹਾ ਕੀ ਹੈ, ਸਾਡਾ ਫਾਇਦਾ ਕਿਸ ਵਿੱਚ ਹੈ, ਬਸ ਇਹੀ ਸੋਚਿਆ ਜਾਂਦਾ ਹੈ। ਲੇਕਿਨ ਜਦੋਂ ਨਿੱਜੀਕਰਨ ਹੋ ਜਾਂਦਾ ਹੈ, ਫਿਰ ਔਖੇ ਹੋ ਕੇ, ਤੰਗ ਹੋ ਕੇ ਤੁਸੀਂ ਪੈਸੇ ਵੀ ਤਾਰਦੇ ਹੋ ਤੇ ਵਧੀਆ ਸਰਵਿਸ ਦਾ ਗੁਣਗਾਨ ਵੀ ਕਰਦੇ ਹੋ ਕਿ ਦੇਖੋ ਜੀ, ਇਹਨਾਂ ਦੀ ਸਰਵਿਸ ਬੜੀ ਵਧੀਆ ਹੈ, ਸਰਕਾਰੀ 'ਚ ਤਾਂ ਕੋਈ ਸੁਣਵਾਈ ਨਹੀਂ ਹੁੰਦੀ। ਤੁਸੀਂ ਹੁਣ ਕਦੇ-ਕਦੇ ਖਬਰਾਂ ਦੇ ਵਿੱਚ ਜ਼ਰੂਰ ਸੁਣਦੇ ਹੋਵੋਗੇ ਕਿ ਚਿੱਪ ਵਾਲੇ ਮੀਟਰ ਆ ਰਹੇ ਨੇ ਜਾਂ ਨਵਾਂ ਖਰੜਾ ਆਇਆ ਹੈ, ਉਸ ਦਾ ਕਿਸਾਨ ਜਥੇਬੰਦੀਆਂ ਵਿਰੋਧ ਕਰਨਾ ਸ਼ੁਰੂ ਕਰ ਰਹੀਆਂ ਨੇ ਜਾਂ ਉਹਦੇ ਵਿਰੋਧ ਦੀ ਆਵਾਜ਼ ਦਿੱਤੀ ਜਾ ਰਹੀ ਹੈ ਬਾਰ-ਬਾਰ ਕਿ ਬਿਜਲੀ ਖੇਤਰ ਦਾ ਨਿੱਜੀਕਰਨ ਹੋ ਰਿਹਾ ਹੈ। ਔਰ ਸ਼ਾਇਦ ਇਹ ਸਰਕਾਰਾਂ ਵੀ ਹੌਲੀ-ਹੌਲੀ ਉਸੇ ਰਸਤੇ ਤੇ ਤੁਰ ਰਹੀਆਂ ਹਨ, ਉਹਨਾਂ ਹੀ ਕੋਸ਼ਿਸ਼ਾਂ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਇਹ ਜਿੰਨੇ ਵੀ ਸਰਕਾਰੀ ਵਿਭਾਗ ਨੇ, ਹੌਲੀ-ਹੌਲੀ ਕਰਕੇ ਇਹਨਾਂ ਨੂੰ ਉਸ ਹਾਲਾਤਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਕਿ ਇਹ ਆਪਣੇ ਆਪ ਹੀ ਕੰਮ ਕਰਨਾ ਬੰਦ ਕਰ ਦੇਣ, ਇਹਨਾਂ ਤੇ ਕਰਜ਼ਾ ਹੀ ਇੰਨਾ ਚੜ੍ਹ ਜਾਵੇ ਕਿ ਤਨਖਾਹਾਂ ਨਾ ਦਿੱਤੀਆਂ ਜਾਣ। ਥੋੜ੍ਹੇ ਬਹੁਤੇ ਵਿਰੋਧ ਤੋਂ ਬਾਅਦ ਆਪਣੇ ਆਪ ਹੀ ਨਿੱਜੀਕਰਨ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਾ ਬਚੇ, ਇਹ ਸਾਰੇ ਮਹਿਕਮੇ ਵੀ ਨਿੱਜੀ ਹੱਥਾਂ ਦੇ ਵਿੱਚ ਚਲੇ ਜਾਣ। ਸੋ ਉਮੀਦ ਕਰਦੇ ਹਾਂ ਵਕਤ ਰਹਿੰਦੇ ਲੋਕ ਜਾਗਣਗੇ, ਲੋਕ ਇਹਨਾਂ ਸਰਕਾਰੀ ਕਰਮਚਾਰੀਆਂ ਨੂੰ ਵੀ ਪੁੱਛਣਗੇ, ਸਵਾਲ ਕਰਨਗੇ ਕਿ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰ ਰਹੇ, ਤੁਸੀਂ ਜਿਹੜੇ ਤੁਹਾਡੇ ਬਕਾਏ ਖੜ੍ਹੇ ਨੇ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ, ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਕਦੇ ਇਕੱਠੇ ਕਿਉਂ ਨਹੀਂ ਹੁੰਦੇ, ਕਦੇ ਹੜਤਾਲ ਕਿਉਂ ਨਹੀਂ ਕਰਦੇ, ਕਦੇ ਆਵਾਜ਼ ਕਿਉਂ ਨਹੀਂ ਚੁੱਕਦੇ, ਜਦ ਕਿ ਛੋਟੇ-ਛੋਟੀਆਂ ਗੱਲਾਂ ਪਿੱਛੇ ਹਰ ਤੀਸਰੇ ਦਿਨ ਤੁਸੀਂ ਹੜਤਾਲ ਕਰ ਦਿੰਦੇ ਹੋ, ਹਰ ਤੀਸਰੇ ਦਿਨ ਤੁਹਾਡਾ ਕੋਈ ਨਾ ਕੋਈ ਰੋਸ ਪ੍ਰਦਰਸ਼ਨ ਹੋ ਰਿਹਾ ਹੁੰਦਾ ਹੈ। ਲੇਕਿਨ ਆਪਣੇ ਡਿਪਾਰਟਮੈਂਟ ਨੂੰ, ਆਪਣੇ ਵਿਭਾਗ ਨੂੰ ਜਿਉਂਦਾ ਰੱਖਣ ਦੇ ਲਈ, ਉਹਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਤੁਸੀਂ ਕਦੇ ਕੋਈ ਆਵਾਜ਼ ਕਿਉਂ ਨਹੀਂ ਚੱਕਦੇ? ਇਹ ਪ੍ਰਸ਼ਨ ਇਹਨਾਂ ਤੋਂ ਪੁੱਛੇ ਜਾਣੇ ਚਾਹੀਦੇ ਨੇ। ਉਮੀਦ ਕਰਦੇ ਹਾਂ ਅਸੀਂ ਨਿੱਜੀਕਰਨ ਦੇ ਵੱਲ ਜਿਸ ਤਰੀਕੇ ਨਾਲ, ਜਿਸ ਤੇਜ਼ੀ ਦੇ ਨਾਲ ਵਧ ਰਹੇ ਹਾਂ, ਉਸ ਨੂੰ ਰੋਕਿਆ ਜਾਏਗਾ, ਉਸ ਦੇ ਰਸਤੇ ਦੇ ਵਿੱਚ ਕੋਈ ਠੱਲ੍ਹ ਪਾਈ ਜਾਏਗੀ ਔਰ ਸਰਕਾਰੀ ਡਿਪਾਰਟਮੈਂਟਸ ਨੂੰ ਜਿਉਂਦਾ ਰੱਖਿਆ ਜਾਏਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।